ਜਗਰਾਉਂ ਨੇੜੇ ਥਾਣਾ ਮੁੱਲਾਪੁਰ ਦਾਖਾ ਪੁਲਿਸ ਨੇ ਨਕਲੀ ਵਿਜੀਲੈਂਸ ਅਧਿਕਾਰੀ ਬਣ ਕੇ ਮੁੱਲਾਪੁਰ ਦਾਖਾ ਦੇ ਵਿੱਚ ਹੀ ਤੈਨਾਤ ਬਿਜਲੀ ਵਿਭਾਗ ਦੇ ਇੱਕ ਐਸਡੀਓ ਤੇ ਇੱਕ ਜੇਈ ਨੂੰ ਕਿਡਨੈਪ ਕਰਕੇ ਉਹਨਾਂ ਦੇ ਕੋਲੋਂ ਸੱਤ ਲੱਖ ਦੀ ਫਿਰੌਤੀ ਲੈਣ ਵਾਲੇ ਚਾਰ ਦੋਸ਼ੀਆਂ ਦੇ ਵਿੱਚੋਂ ਦੋ ਨੂੰ ਆਰੋਪੀਆਂ ਨੂੰ ਕਾਬੂ ਕਰ ਲਿਆ। ਦੱਸਦੀਏ ਕਿ ਦੋ ਅਜੇ ਵੀ ਫਰਾਰ ਦੱਸੇ ਜਾ ਰਹੇ ਨੇ। ਜਲਦ ਹੀ ਉਹਨਾਂ ਨੂੰ ਕਾਬੂ ਕਰਕੇ ਫਿਰੌਤੀ ਦੀ ਰਕਮ ਵੀ ਬਰਾਮਦ ਕਰਨ ਦਾ ਦਾਅਵਾ ਪੁਲਿਸ ਵੱਲੋਂ ਕੀਤਾ ਗਿਆ। ਇਸ ਬਾਰੇ ਜਾਣਕਾਰੀ ਦਿੰਦਿਆਂ ਡੀਐਸਪੀ ਵਰਿੰਦਰ ਸਿੰਘ ਖੋਸਾ ਨੇ ਦੱਸਿਆ ਕਿ ਤੇਰਾਂ ਅਕਤੂਬਰ ਨੂੰ ਇਹ ਚਾਰੇ ਜਣੇ ਆਪਣੀ ਪਾਈਪ ਦੀ ਫੈਕਟਰੀ ਲਈ ਬਿਜਲੀ ਕੁਨੈਕਸ਼ਨ ਲੈਣ ਦੀ ਜਾਣਕਾਰੀ ਲਈ ਐਸਡੀਓ ਤੇ ਜੇਈ ਨੂੰ ਮਿਲੇ ਅਤੇ ਉਹਨਾਂ ਦੇ ਨਾਲ ਸਾਰੀ ਗੱਲ ਖੋਲੀ ਅਤੇ ਫਿਰ ਇਹ ਉਹਨਾਂ ਨੂੰ ਕਹਿਣ ਲੱਗੇ, ਅਸੀਂ ਵਿਜੀਲੈਂਸ ਤੋਂ ਆਏ ਹਾਂ, ਤੁਸੀਂ ਆਪਣੀ ਐਕਸੀਅਨ ਦੇ ਨਾਲ ਮਿਲ ਕੇ ਰਿਸ਼ਵਤ ਲੈਂਦੇ ਹੋ। ਇਹੋ ਜਿਹੀਆਂ ਗੱਲਾਂ ਕਰਕੇ ਉਹਨਾਂ ਦੋਵੇਂ ਅਫਸਰਾਂ ਨੂੰ ਧੱਕੇ ਨਾਲ ਗੱਡੀ ਦੇ ਵਿੱਚ ਬਿਠਾ ਲਿਆ। ਸੋ ਮਾਮਲਾ ਰਫਾ ਦਫਾ ਕਰਨ ਦੇ ਲਈ ਵੀਹ ਲੱਖ ਰੁਪਏ ਦੀ ਮੰਗ ਵੀ ਕੀਤੀ। ਸੋ ਇਸ ਮਾਮਲੇ ਦੀ ਹੁਣ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਹਾਂਜੀ ਸਰ, ਸਰ ਕੀ ਮਾਮਲਾ ਹੈ ਸਰ?
ਇਹ ਜੀ ਅੱਜ ਦਾ ਮਾਮਲਾ ਜੀ ਫੇਕ ਐਸਟੀਐਫ ਵਿਜੀਲੈਂਸ ਦੀ ਟੀਮ ਬਣ ਕੇ ਜੋ ਬਿਜਲੀ ਵਿਭਾਗ ਦੇ ਐਕਸੀਅਨ ਐਸਡੀਓ ਜੇਈ ਉਹਨਾਂ ਕੋਲੋਂ ਸੱਤ ਲੱਖ ਵੀਹ ਹਜ਼ਾਰ ਦੀ ਫਿਰੌਤੀ ਲੈ ਕੇ ਗਏ ਨੇ, ਉਸ ਦਾ ਮਾਮਲਾ ਹੈ। ਇਹ ਜੀ ਸਾਡੇ Ludhiana ਦਿਹਾਤੀ ਦੇ ਅ, ਥਾਣਾ ਦਾਖਾ ਦੇ ਅ, ਸੰਬੰਧ ਵਿੱਚ ਇੱਕ ਸਾਨੂੰ ਪੰਦਰਾਂ ਤਰੀਕ ਨੂੰ ਐਸਡੀਓ ਜਸਕਿਰਨਪ੍ਰੀਤ ਸਿੰਘ ਉਹਨਾਂ ਵੱਲੋਂ ਸਾਨੂੰ ਇੱਕ ਇਤਲਾਹ ਮਿਲੀ ਸੀ ਕਿ ਅੱਜ ਤੋਂ ਵੀਹ ਦਿਨ ਪਹਿਲਾਂ ਕਰੀਬ ਸਾਡੇ ਕੋਲ ਦੋ ਬੰਦੇ ਆਉਂਦੇ ਨੇ ਜੋ ਦੱਸਦੇ ਆ ਕਿ ਅਸੀਂ ਇੱਕ ਪਲਾਸਟਿਕ ਦੀ ਫੈਕਟਰੀ ਮੁੱਲਾਪੁਰ ਦਾਖਾ ਵਿਖੇ ਲਗਾਉਣੀ ਹੈ, ਜਿਸ ਦੇ ਸੰਬੰਧ ਵਿੱਚ ਸਾਨੂੰ ਬਿਜਲੀ ਦਾ ਕਨੈਕਸ਼ਨ ਚਾਹੀਦਾ ਵਾ, ਜਿਸ ਲਈ ਉਹਨਾਂ ਨੇ ਅਹ, ਇਹਨਾਂ ਨੂੰ ਇੱਕ ਜਗ੍ਹਾ ਦਾ ਕੋਈ ਮੌਕਾ ਵੀ ਦਿਖਾਇਆ ਤੇ ਇਹਨਾਂ ਨਾਲ ਸਾਰੀ ਗੱਲਬਾਤ ਹੋ ਗਈ ਕਿ ਕੀ ਇਹਦੇ ਵਿੱਚ ਫਾਰਮੈਲਿਟੀਆਂ ਹੁੰਦੀਆਂ ਵਾ, ਕਿੰਨੀ ਫੀਸ ਹੁੰਦੀ ਹੈ, ਕਿਸ ਤਰ੍ਹਾਂ ਆਨਲਾਈਨ ਅਪਲਾਈ ਹੁੰਦਾ ਵਾ। ਤੇ ਇਹ ਉਸ ਦਿਨ ਅਹ, ਚਾਰੇ ਜਣੇ ਆਏ ਸੀ, ਚਾਰੇ ਦੋਸ਼ੀ ਆਏ ਸੀ, ਬਟ ਦੋ ਜਣੇ ਦਫ਼ਤਰ 'ਚ ਗਏ ਸੀ ਤੇ ਇਹਨਾਂ ਨੇ ਤਾਲਮੇਲ ਕਰਕੇ ਆਪਣੀ ਗੱਲਬਾਤ ਕਰਕੇ ਵਾਪਸ ਚਲੇ ਗਏ ਸੀ। ਉਸ ਤੋਂ ਬਾਅਦ ਇਹ ਇਸ ਸੋਮਵਾਰ ਨੂੰ ਤੇਰਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਇਹ ਚਾਰੇ ਜਣੇ ਦੁਬਾਰਾ ਅ, ਐਕਸ਼ਨ ਸਾਹਿਬ ਦੇ ਦਫ਼ਤਰ ਆਉਂਦੇ ਨੇ, ਜਿੱਥੇ ਇਹਨਾਂ ਦੀ ਮੁਲਾਕਾਤ ਸੰਬੰਧਿਤ ਐਸਡੀਓ ਐਕਸ਼ਨ ਸਾਹਿਬ ਅ, ਰਵੀ ਚੋਪੜਾ ਜੀ ਉਹਨਾਂ ਨਾਲ ਹੁੰਦੀ ਹੈ। ਉਹਨਾਂ ਨਾਲ ਇਹ ਸਾਰੀ ਗੱਲਬਾਤ ਕਰਦੇ ਨੇ, ਜਿਸ ਤੇ ਅ, ਜਦੋਂ ਇਹ ਗੱਲਬਾਤ ਕਰਕੇ ਬਾਹਰ ਨਿਕਲਦੇ ਨੇ ਤਾਂ ਐਸਡੀਓ ਜਸਕਿਰਨਪ੍ਰੀਤ ਸਿੰਘ ਦੱਸਦੇ ਨੇ ਕਿ ਇਹਨਾਂ ਨੇ ਅ, ਇਸ ਨੂੰ ਗੁੱਟੋਂ ਫੜ ਕੇ ਐਕਸ਼ਨ ਸਾਹਿਬ ਦੇ ਦਫ਼ਤਰ ਵਿੱਚ ਬਿਠਾ ਲਿਆ, ਜਿੱਥੇ ਇਹਨਾਂ ਨੇ ਆਪਣੇ ਬਾਰੇ ਦੱਸਿਆ ਕਿ ਅਸੀਂ ਚਾਰੋਂ ਜਾਣੇ, ਜਿਸ ਵਿੱਚ ਜੋ ਖ- ਮ- ਮੁੱਖ ਬੰਦਾ ਗੱਲਬਾਤ ਕਰ ਰਿਹਾ ਸੀ ਕਿ ਮੈਂ ਇੰਸਪੈਕਟਰ ਗਗਨ ਹਾਂ ਤੇ ਤੁਹਾਡੇ ਐਕਸ਼ਨ ਰਵੀ ਚੋਪੜਾ ਜੀ ਨੇ ਮੇਰੇ ਕੋਲੋਂ ਦੋ ਲੱਖ ਦੀ ਡਿਮਾਂਡ ਕੀਤੀ ਹੈ ਇਸ ਕਨੈਕਸ਼ਨ ਨੂੰ ਲਗਾਉਣ ਵਾਸਤੇ, ਜਿਸ ਦੇ ਸੰਬੰਧ ਵਿੱਚ ਸਾਡੇ ਕੋਲ ਪੁਖਤਾ ਸਬੂਤ ਵੀ ਹਨ। ਤੇ ਇਹਨਾਂ ਨੇ ਅੱਗੇ ਗੱਲਬਾਤ ਕੀਤੀ ਕਿ ਜੇ ਇਸ ਦੇ ਵਿੱਚ ਜੋ ਇੱਕ ਲੱਖ ਹਿੱਸਾ ਸੀ ਉਹ ਤੇਰਾ ਐਸਡੀਓ ਜਸਕਰਨਪ੍ਰੀਤ ਦਾ ਸੀਗਾ। ਇਸ ਤੋਂ ਬਾਅਦ ਇਹਨਾਂ ਨੇ ਇਸ ਨੂੰ ਮੌਕਾ ਦਿੱਤਾ ਕਿ ਜੇ ਤੂੰ ਇਸ ਚੀਜ਼ ਨੂੰ ਰਫਾ ਦਫਾ ਕਰਨਾ ਹੋ ਤਾਂ ਇਸ ਨੂੰ ਮੌਕੇ ਤੇ ਤੂੰ ਨਿਬੇੜ ਸਕਦਾ ਵਾ, ਅਦਰਵਾਈਜ਼ ਤੇਰੇ ਖਿਲਾਫ ਵਿਜੀਲੈਂਸ ਦੇ ਵਿੱਚ ਬਤੌਰ ਪਰਚਾ ਵੀ ਦਰਜ ਹੋਊਗਾ ਤੇ ਸਾਰੇ ਮੀਡੀਆ ਨੂੰ ਬੁਲਾ ਕੇ ਤੁਹਾਡਾ ਹਸ਼ਰ ਵੀ ਕੀਤਾ ਜਾਊਗਾ। ਜਿਸ ਤੋਂ ਬਾਅਦ ਜਦੋਂ ਇਹਨਾਂ ਨੇ ਥੋੜੀ ਮਤਲਬ ਆਪਸ ਦੇ ਵਿੱਚ ਅ, ਇਹਨਾਂ ਦੀ ਗੱਲ ਸਿਰੇ ਨਹੀਂ ਚੜੀ ਤਾਂ ਇਹਨਾਂ ਚਾਰੇ ਦੋਸ਼ੀਆਂ ਨੇ, ਜੋ ਕਿ ਦੋ ਗੱਡੀਆਂ ਤੇ ਆਏ ਸਨ, ਇੱਕ ਇਨੋਵਾ ਗੱਡੀ, ਇੱਕ ਕਰੋਲਾ ਗੱਡੀ ਸੀ, ਇਹਨਾਂ ਚ- ਦੋਨਾਂ ਜੋ ਐਸਡੀਓ ਸੀ ਤੇ ਜੇਈ ਜੋ ਪਰਮਿੰਦਰ ਸਿੰਘ, ਇਸ ਨੂੰ ਵੀ ਮੌਕੇ ਤੇ ਬੁਲਾ ਲਿਆ ਸੀ। ਐਕਸ਼ਨ ਸਾਹਿਬ ਉੱਥੋਂ ਅਹ, ਖਿਸਕ ਗਏ ਸੀ। ਐਸਡੀਓ ਜਸਕਿਰਨਪ੍ਰੀਤ ਸਿੰਘ ਤੇ ਜਈ ਪਰਮਿੰਦਰ ਸਿੰਘ, ਇਹਨਾਂ ਦੋਨਾਂ ਨੂੰ ਇਹਨਾਂ ਨੇ ਅਗਵਾ ਕਰਕੇ ਆਪਣੀ ਗੱਡੀ 'ਚ ਬਿਠਾ ਲਿਆ ਤੇ ਇਹਨਾਂ ਕੋਲੋਂ ਵੀਹ ਲੱਖ ਰੁਪਏ ਦੀ ਡਿਮਾਂਡ ਕੀਤੀ, ਜਿਸ ਤੋਂ ਬਾਅਦ ਇਹ ਚਾਰੇ ਦੋਸ਼ੀ ਇਹਨਾਂ ਨੂੰ ਪਾਮਕੋਟ ਨੇੜੇ Ludhiana ਵਿਖੇ ਲੈ ਗਏ, ਜਿੱਥੇ ਇਹਨਾਂ ਨੇ ਡਰਦੇ ਮਾਰਿਆਂ ਨੇ ਅਹ, ਆਪਣੇ ਅਲੱਗ-ਅਲੱਗ ਰਿਸ਼ਤੇਦਾਰਾਂ ਤੋਂ, ਅਹ, ਨਜ਼ਦੀਕੀਆਂ ਤੋਂ ਸੱਤ ਲੱਖ ਵੀਹ ਹਜ਼ਾਰ ਰੁਪਇਆ ਮੰਗਵਾ ਕੇ ਇਹਨਾਂ ਨੂੰ ਸਪੁਰਦ ਕੀਤਾ, ਜਿਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਜੋ ਬਾਕੀ ਰਹਿੰਦੀ ਰਕਮ ਆ, ਉਹ ਅਸੀਂ ਐਕਸ਼ਨ ਤੋਂ ਲਵਾਂਗੇ, ਤੁਹਾਡੇ ਤੋਂ ਲਵਾਂਗੇ, ਤੇ ਇਹਨਾਂ ਨੂੰ ਛੱਡ ਕੇ ਵਾਪਸ ਚਲੇ ਗਏ। ਜਿਸ ਤੋਂ ਬਾਅਦ ਸਾਨੂੰ ਪੰਦਰਾਂ ਤਰੀਕ ਨੂੰ ਆ ਕੇ ਜਸਕਰਨਪ੍ਰੀਤ ਸਿੰਘ ਐਸਡੀਓ ਨੇ ਸਾਨੂੰ ਇੱਥੇ ਆ ਕੇ ਇਤਲਾਹ ਦਿੱਤੀ ਸੀ, ਜਿਸ ਤੇ ਅਸੀਂ ਅਧੀਨ ਧਾਰਾ ਇੱਕ ਸੌ ਚਾਲੀ ਇੱਕ, ਤਿੰਨ ਸੌ ਉੱਨੀ ਦੋ, ਤਿੰਨ ਸੌ ਅੱਠ ਪੰਜ, ਤਿੰਨ ਪੰਜ ਬੀਐਨਐਸ ਦੇ ਤਹਿਤ ਥਾਣਾ ਦਾਖਾ ਵਿਖੇ ਇੱਕ ਸੌ ਇਕਿਆਸੀ ਬਟਾ ਪੱਚੀ ਪਰਚਾ ਦਰਜ ਕੀਤਾ ਸੀ। ਪਰਚੇ ਦੇ ਵਿੱਚ ਜੋ ਨਾਮ ਲਿਖਵਾਏ ਗਏ ਸੀ, ਉਹ ਜੋ ਇਹਨਾਂ ਨੇ ਗਲਤ ਆਪਣੇ ਨਾਮ ਦੱਸੇ ਸੀ, ਜਿਵੇਂ ਇੱਕ ਨੇ ਆਪਣੇ ਆਪ ਨੂੰ ਇੰਸਪੈਕਟਰ ਗਗਨ ਦੱਸਿਆ ਸੀ, ਇੱਕ ਨੇ ਆਪਣੇ ਆਪ ਨੂੰ ਅ, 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 ਰਵੀ ਰਾਜਵੀਰ ਦੱਸਿਆ ਸੀ। ਸੋ ਇਹਨਾਂ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੁੰਦਾ, ਜਿਸ ਤੋਂ ਬਾਅਦ ਸਾਡੇ ਥਾਣਾ ਦਾਖਾ ਦੀ ਟੀਮ ਨੇ ਬੜੀ ਹੀ ਮਿਹਨਤ ਦੇ ਨਾਲ ਅਲੱਗ-ਅਲੱਗ ਟੈਕਨੀਕਲ ਸਾਧਨ, ਹਿਊਮਨ ਇੰਟੈਲੀਜੈਂਸ, ਇਹਨਾਂ ਦੀ ਗੱਡੀਆਂ ਨੂੰ ਫੋਲੋ ਅਪ ਕਰਕੇ ਹਰ ਹਰ ਚੀਜ਼ ਤੇ ਅਸੀਂ ਕੰਮ ਕੀਤਾ ਤੇ ਵਿਦ ਇਨ ਟੂ ਡੇਜ਼ ਅਸੀਂ ਇਹ ਮੁਕੱਦਮਾ ਟਰੇਸ ਕੀਤਾ ਵਾ। ਸੋ ਇਸ ਵਿੱਚ ਇਹ ਸਾਹਮਣੇ ਆਇਆ ਕਿ ਜੋ ਇਹ ਚਾਰੇ ਦੋਸ਼ੀ ਸਨ, ਇਹ ਕਿਸੇ ਵੀ ਵਿਜੀਲੈਂਸ, ਕਿਸੇ ਵੀ ਐਸਟੀਐਫ, ਕਿਸੇ ਵੀ ਹੋਰ ਪੁਲਿਸ ਦੇ ਮਹਿਕਮੇ ਨਾਲ ਸੰਬੰਧਿਤ ਨਹੀਂ ਹਨ। ਇਹਨਾਂ ਦੀ ਪਛਾਣ ਜੋ ਹੋਈ ਹੈ, ਇਹ ਸਭ ਤੋਂ ਪਹਿਲਾ ਦੋਸ਼ੀ ਅਮਨਦੀਪ ਸਿੰਘ ਉਰਫ ਰਾਜਵੀਰ, ਜੋ ਕਿ ਪਟਿਆਲੇ ਦਾ ਰਹਿਣ ਵਾਲਾ, ਦੂਸਰਾ ਦੋਸ਼ੀ ਵਿਨੈ ਅਰੋੜਾ, ਜੋ ਕਿ ਪਟਿਆਲੇ ਦਾ ਰਹਿਣ ਵਾਲਾ, ਤੀਸਰਾ ਦੋਸ਼ੀ ਗੁਰਵਿੰਦਰ ਸਿੰਘ, ਜੋ ਕਿ ਇੰਸਪੈਕਟਰ ਗਗਨ ਬਣਿਆ ਸੀ, ਉਹ ਵੀ ਪਟਿਆਲੇ ਦਾ ਰਹਿਣ ਵਾਲਾ ਵਾ, ਚੌਥਾ ਦੋਸ਼ੀ ਬ੍ਰਹਮਪ੍ਰੀਤ ਸਿੰਘ, ਇਹ ਵੀ ਪਟਿਆਲੇ ਦਾ ਰਹਿਣ ਵਾਲਾ। ਇਹ ਚਾਰੇ ਦੋਸ਼ੀ ਮੀਡੀਆ ਨਾਲ ਸੰਬੰਧਿਤ ਨੇ। ਇਹਨਾਂ ਦੇ ਕੋਲੋਂ ਸਾਨੂੰ ਅ, ਤਹਿਲਕਾ ਮੀਡੀਆ, ਪੰਜਾਬ ਨਿਊਜ਼, ਅਲੱਗ-ਅਲੱਗ ਮੀਡੀਆ ਦੇ ਸੰਬੰਧ ਵਿੱਚ ਸਾਨੂੰ ਆਈਡੀ ਕਾਰਡ ਵੀ ਇਹਨਾਂ ਦੇ ਬਰਾਮਦ ਹੋਏ ਨੇ। ਇਹਨਾਂ ਦੇ ਫੋਨ ਦੇ ਵਿੱਚੋਂ ਸਾਨੂੰ ਵਰਦੀ ਦੇ ਵਿੱਚ ਫੋਟੋਗ੍ਰਾਫਸ ਵੀ ਮਿਲੀਆਂ ਨੇ, ਜਿਸ ਵਿੱਚ ਜੋ ਇਹ ਇੰਸਪੈਕਟਰ ਗਗਨ ਆਪਣੇ ਆਪ ਨੂੰ ਦੱਸ ਰਿਹਾ ਸੀ, ਇਸ ਦੀਆਂ ਵਰਦੀ ਦੇ ਵਿੱਚ ਫੋਟੋਜ਼ ਵੀ ਨੇ। ਸੋ ਇਹਨਾਂ ਚਾਰਾਂ ਨੇ ਦੋਸ਼ੀਆਂ ਨੇ ਹਮਸਲਾ ਹੋ ਕੇ ਇਹਨਾਂ ਨਾਲ ਠੱਗੀ ਮਾਰਨ ਦੀ ਨੀਤ ਨਾਲ ਬਲੈਕਮੇਲ ਕੀਤਾ, ਇਹਨਾਂ ਨੂੰ ਬੰਦੀ ਬਣਾਇਆ, ਇਹਨਾਂ ਨੂੰ ਅਗਵਾ ਕਰਕੇ ਲੈ ਗਏ ਤੇ ਇਹਨਾਂ ਤੋਂ ਸੱਤ ਲੱਖ ਵੀਹ ਹਜ਼ਾਰ ਰੁਪਏ ਐਕਸਟੋਰਟ ਕੀਤਾ। ਹੁਣ ਅਸੀਂ ਇਹਨਾਂ ਚਾਰਾਂ ਦੋਸ਼ੀਆਂ ਚੋਂ ਦੋ ਜੋ ਮੇਨ ਸਰਗਨਾ ਸੀ, ਪਹਿਲਾ ਜੋ ਇੰਸਪੈਕਟਰ ਗਗਨ ਬਣਿਆ ਸੀ, ਜਿਸ ਦਾ ਅਸਲ ਨਾਮ ਗੁਰਵਿੰਦਰ ਸਿੰਘ ਵਾਸੀ ਪੁੱਤਰ ਸਿਕੰਦਰ ਸਿੰਘ ਵਾਸੀ ਝੀਲ, ਥਾਣਾ ਤ੍ਰਿਪੜੀ, ਜ਼ਿਲ੍ਹਾ ਪਟਿਆਲਾ ਵਾ। ਦੂਸਰਾ ਬ੍ਰਹਮਪ੍ਰੀਤ ਸਿੰਘ ਪੁੱਤਰ ਗੁਰਿੰਦਰ ਸਿੰਘ ਵਾਸੀ ਮਕਾਨ ਨੰਬਰ ਤੀਹ ਬਟਾ ਇੱਕ ਸੌ ਉਨਾਨਵੇਂ, ਸਫਾਬਾਦੀ ਗੇਟ, ਪਟਿਆਲਾ ਦਾ ਰਹਿਣ ਵਾਲਾ ਵਾ। ਇਹਨਾਂ ਦੋਸ਼ੀਆਂ ਨੂੰ ਅਸੀਂ ਦੋਨਾਂ ਦੋਸ਼ੀਆਂ ਨੂੰ ਅਰੈਸਟ ਕਰ ਲਿਆ ਵਾ। ਇਹਨਾਂ ਕੋਲੋਂ ਸਾਨੂੰ ਮੀਡੀਆ ਦੇ ਆਈਡੀ ਕਾਰਡਸ, ਵਰਦੀ ਦੇ ਵਿੱਚ ਫੋਟੋਗ੍ਰਾਫਸ, ਇਹਨਾਂ ਕੋਲੋਂ ਜੋ ਗੱਡੀ ਵਾਰਦਾਤ ਵਿੱਚ ਇੱਕ ਇਨੋਵਾ ਵਰਤੀ ਸੀ, ਇੱਕ ਹੋਰ ਇਨੋਵਾ, ਇਹਨਾਂ ਕੋਲੋਂ ਦੋ ਇਨੋਵਾ ਰਿਕਵਰ ਕੀਤੀਆਂ ਨੇ। ਬਾਕੀ ਦੋ ਦੋਸ਼ੀਆਂ ਦੀ ਭਾਲ ਜਾਰੀ ਹੈ। ਜੋ ਰਕਮ ਸੱਤ ਲੱਖ ਵੀਹ ਹਜ਼ਾਰ ਆ, ਇਹ ਵਿਨੈ ਅਰੋੜਾ ਦੇ ਪਾਸ ਪਈ ਹੈ, ਜੋ ਇਹਨਾਂ ਨੇ ਹਜੇ ਇਸ ਚੀਜ਼ ਦੀ ਆਪਸ ਦੇ ਵਿੱਚ ਵੰਡ ਕਰਨੀ ਸੀ। ਸੋ ਉਹਨਾਂ ਦੋਨੋਂ ਦੋਸ਼ੀਆਂ ਦੀ ਭਾਲ ਜਾਰੀ ਹੈ। ਬਹੁਤ ਜਲਦੀ ਅਸੀਂ ਉਹਨਾਂ ਨੂੰ ਵੀ ਅਰੈਸਟ ਕਰਕੇ ਇਹ ਰਕਮ ਵੀ ਬਰਾਮਦ ਕਰਾਂਗੇ ਤੇ ਇਹਨਾਂ ਨੂੰ ਸਾਰੇ ਦੁਨੀਆ ਦੇ ਸਾਹਮਣੇ ਨਸ਼ਰ ਕਰਾਂਗੇ।
ਸਰ, ਇਹਨਾਂ ਦਾ ਕੋਈ ਪਹਿਲੇ ਵੀ ਅ, ਪਰਚੇ ਦਰਜ ਨੇ ਜਾਂ ਕੁਝ ਕ੍ਰਾਈਮ ਕ੍ਰਿਮੀਨਲ ਰਿਕਾਰਡ ਹੈ ਇਹਨਾਂ ਦਾ?
ਬਿਲਕੁਲ ਜੀ, ਇਹਨਾਂ ਦਾ ਪਹਿਲਾਂ ਕ੍ਰਿਮੀਨਲ ਰਿਕਾਰਡ ਹੈਗਾ ਜੀ। ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇਹਨਾਂ ਦੇ ਖਿਲਾਫ ਪਹਿਲਾਂ ਵੀ ਐਕਸਟੋਰਸ਼ਨ ਦੇ, ਠੱਗੀਆਂ ਦੇ, ਇਸ ਤਰੀਕੇ ਦੇ ਮੁਕੱਦਮੇ ਦਰਜ ਨੇ, ਜਿਨ੍ਹਾਂ ਬਾਬਤ ਅਸੀਂ ਇਹਨਾਂ ਦੇ ਜੋ ਅਲੱਗ-ਅਲੱਗ ਸੰਬੰਧਿਤ ਥਾਣੇ ਆ, ਉਹਨਾਂ ਪਾਸੋਂ ਰਿਕਾਰਡ ਲੈ ਰਹੇ ਹਾਂ। ਇਹਨਾਂ ਦੀ ਰਿਮਾਂਡ ਅੱਜ ਲੈ ਕੇ ਹੋਰ ਵੀ ਡਿਟੇਲ ਦੇ ਵਿੱਚ ਪੁੱਛਗਿੱਛ ਕਰਾਂਗੇ। ਸੋ ਇਹਨਾਂ ਦਾ ਜੋ ਪੂਰਨ ਪਾਸਟ ਕ੍ਰਿਮੀਨਲ ਰਿਕਾਰਡ ਆ, ਉਹ ਵੀ ਸਾਹਮਣੇ ਲੈ ਕੇ ਆਵਾਂਗੇ। ਉਸ ਦੇ ਬਾਰੇ ਡਿਟੇਲ ਦੇ ਵਿੱਚ ਕੱਲੇ-ਕੱਲੇ ਮੁਕੱਦਮੇ ਬਾਰੇ ਤੁਹਾਨੂੰ ਇਹਦੇ ਬਾਰੇ ਵੀ ਦੱਸਾਂਗੇ।
ਸਰ, ਇਹਨਾਂ ਦੀ ਗ੍ਰਿਫਤਾਰੀ ਕਿੱਥੋਂ ਹੋਈ ਜੀ?
ਇਹਨਾਂ ਦੋਨਾਂ ਦੀ ਗ੍ਰਿਫਤਾਰੀ ਪਟਿਆਲੇ ਤੋਂ ਹੋਈ ਹੈ ਜੀ।
ਕੋਈ ਅਸਲਾ ਮਿਲਿਆ ਜੀ ਇਹਨਾਂ ਤੋਂ?
ਨਹੀਂ, ਕਿਸੇ ਤਰੀਕੇ ਦਾ ਕੋਈ ਅਸਲਾ ਨਹੀਂ ਮਿਲਿਆ ਵਾ।
ਇਹ ਜਿਹੜੀ ਕਰੋਲਾ ਗੱਡੀ ਹੈ?
ਹਾਲਾਂਕਿ ਇਹਨਾਂ ਨੇ ਜੋ ਦਫ਼ਤਰ ਜਦੋਂ ਇਹਨਾਂ ਨੂੰ ਅਗਵਾ ਕੀਤਾ ਸੀ ਤਾਂ ਇਹਨਾਂ ਨੇ ਧਮਕੀ ਜ਼ਰੂਰ ਦਿੱਤੀ ਸੀ ਕਿ ਸਾਡੇ ਕੋਲ ਅਸਲਾ ਵੀ ਹੈ, ਜੇ ਤੁਸੀਂ ਭੱਜਣ ਦੀ ਜਾਂ ਕਿਸੇ ਵੀ ਚਲਾਕੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਤੁਹਾਡੇ ਅਸੀਂ ਗੋਲੀ ਵੀ ਮਾਰ ਸਕਦੇ ਹਾਂ।
ਕਰੋਲਾ ਗੱਡੀ ਹੋਈ ਜੀ ਰਿਕਵਰ ਕਿ ਨਹੀਂ?
ਕਰੋਲਾ ਗੱਡੀ ਜੋ ਵਿਨੇ ਅਰੋੜਾ ਦੀ ਹੈ ਜੀ, ਜਿਸ ਪਾਸ ਰਕਮ ਵੀ ਪਈ ਹੈ, ਇਸ ਨੂੰ ਬਹੁਤ ਜਲਦੀ ਅਰੈਸਟ ਕਰਕੇ ਇਸ ਕੋਲੋਂ ਕਰੋਲਾ ਗੱਡੀ ਵੀ ਰਿਕਵਰ ਕੀਤੀ ਜਾਊਗੀ ਤੇ ਇਸ ਕੋਲੋਂ ਜੋ ਬਣਦੀ ਰਕਮ ਸੱਤ ਲੱਖ ਵੀਹ ਹਜ਼ਾਰ ਰੁਪਇਆ ਵਾ, ਉਹ ਵੀ ਰਿਕਵਰ ਕੀਤਾ ਜਾਊਗਾ ਜੀ।
Bureau report, Ludhiana live.